ਸਫਤਾ ਪ੍ਰਧਾਨ ਜੀ ਐਸੋ ਕਿਸ ਬਾਦ ਮਨਦਰ ਸਿੰਘ ਜੀ tạm ਵੀ ਪ੍ਰਧਾਨ ਸਾਹਿਬ ਜੀ ਜੱਥੇਦਾਰ ਕਬਾ ਬਲਬੀਰ ਸਿੰਘ ਜੀ ਮੈਂਬਰ ਸਾਹਿਬਾਨ ਦੇ ਵੱਲੋਂ ਸਿੰਘ ਸਾਹਿਬਾਨ ਦੇ ਵੱਲੋਂ ਪੰਜ ਪਿਆਰੇ ਸਰਦਾਰਾਂ ਦਾ ਸਨਮਾਨ ਹੋ ਰਿਹਾ ਹੈ ਬੋਲੇ ਸੋ ਨਿਹਾਲ ਸਾਰੇ ਹੀ ਸ਼ਰੋਣ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਹਾਂਜੀ ਪਰਦਾਨ ਨਹੀਂ ਕਰਨੀ ਇੱਕ ਬੈਟਰੀ ਨਿਕਲੇ ਸਾਡੇ ਪੁੱਤਰ ਹੋ ਜੇ ਗਲਾਵਾ ਗਰਾਮ ਨਾਲ ਗਲਾਵਾ ਦੇ ਬਾਹਰ ਇਸ ਪਤਾਲ ਸੈਂਟਰ ਚ ਜਾਓ ਕੁਝ ਨਹੀਂ ਹੋਏ ਕਰਦੇ ਪਿੱਛੇ ਹੋ ਜਾਂਦਾ ਬੀਤੀ ਸਾਹਿਬ ਬੀਤੀ ਥੋੜੀ ਪਿੱਛੇ ਜੰਨਾ ਪਛੇੜੋ ਉਹਨਾਂ ਵਈਆ ਉਹ ਯਾਰ ਫੋਟੋ ਕਰਨੀ ਆ ਸਾਡਾ ਕੰਮ ਸੀ ਹਾਂ सामने जो भाई सीधा देखो जी वाला बात कर ਤੁਹਾਡਾ ਸੀਰਕ ਵਾਲਾ ਆਓ ਜੀ ਜੇ ਤੁਹਾਨੂੰ ਮੁਰਲੀयत ਹੈ ਨਾ ਤਾਂ ਉਹ ਲੋਕ ਦੇਖਾ ਕੇ ਕੀ ਕਰੀਏ ਆ ਜੀ ਨਾਜ਼ ਨਾਜ਼ ਦੀ ਪੇਸ਼ੀ ਕਰੀਏ ਅੱਗੇ ਇਥੇ ਆ ਨਾ ਕਿ ਅੱਗੇ ਨਿਕਲ ਨਾ ਵੀਰੇ ਇਦਾਂ ਨਾ ਕਰਿਆ ਕਰੋ ਪਤਾ ਹੈ ਕਿ ਤੁਸੀਂ ਆਪਦੇ ਪੇਜ ਤੇ ਲਾਈਵ ਕਰ ਦਿੰਦੇ ਹੋ ਲਾਈਵ ਕਰਤਾ ਨਾ ਯਾਰ ਤੁਸੀਂ ਆਪ ਦਾ ਲਾਈਵ ਕਰਤਾ ਸਾਨੂੰ ਦਾ ਨੋਟ ਹੈ ਨਾ ਜੀ ਕਰ ਲੈਣੇ ਕਰ ਲੈਣੇ ਦੱਸਾ ਘਬਰਾਉਣਾ ਮੈਨੂੰ ਪਿਛਾਉਣਾ ਜੀ ਭਾਈ ਮੇਰੇ ਨਾਲ ਆ ਜਾਓ ਆਪ ਕਰ ਲੈ ਰੋਲ ਰੋਲ ਥੱਲੇ ਕਰ ਰਿਹਾ ਯਾਰ ਅੱਗੇ ਨੀਚੇ ਯਾਰ ਫੇਸ ਤੋਂ ਥੱਲੇ ਕਰੂ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਦਾ ਸਮੁੱਚਾ ਖਾਲਸਾ ਪੰਥ ਸਮੁੱਚੀ ਲਕਾਈ 350 ਸਾਲਾਂ ਛੇਹ ਦੀ ਗੁਰਪੁਰਬ ਉਹ 25 ਤਰੀਕ ਨੂੰ 25 ਨਵੰਬਰ ਨੂੰ ਪਵਿੱਤਰ ਅਨੰਦਪੁਰ ਦੀ ਧਰਤੀ ਤੇ ਮਨਾ ਰਹੇ ਆ ਸਤਿਗੁਰਾਂ ਦੀ ਸ਼ਹਾਦਤ ਗੁਰਦੁਆਰਾ ਸੀਸਗੰਜ ਨਵੀਂ ਦਿੱਲੀ ਵਿਖੇ ਹੋਈ ਸਤਗੁਰਾਂ ਦੇ ਸੀਸ ਦਾ ਸੰਸਕਾਰ ਪਵਿੱਤਰ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੋ ਸਤਗੁਰ ਜੀ ਦੀ ਇਹ 350 ਸਾਲਾਂ ਇਹ ਸ਼ਹੀਦੀ ਗੁਰਪੁਰਬ ਜਿਹਦੀ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਗਈ ਧੋਵੜੀ ਸਾਹਿਬ ਦੇ ਉਸ ਪਵਿੱਤਰ ਸਥਾਨ ਤੋਂ ਧੋਵੜੀ ਸਾਹਿਬ ਉਹ ਸਥਾਨ ਆ ਜਿੱਥੇ ਕੇਵਲ ਦੋ ਸਿੱਖ ਪਰਿਵਾਰ ਰਹਿੰਦੇ ਆ ਤੇ ਜਦੋਂ ਅਸੀਂ ਨਗਰ ਕੀਰਤਨ ਦੀ ਪ੍ਰੰਪਤਾ ਕੀਤੀ ਸੀ ਠਾਠਾਂ ਮਾਰਦਾ ਸਿੱਖਾਂ ਦਾ ਇਕੱਠ ਸਮੁੰਦਰ ਦੀ ਨੇ ਆਈ ਜਾਪਦਾ ਸੀ ਤੇ ਉੱਥੇ ਫਿਰ ਮੈਂ ਪੁੱਛਿਆ ਵੀ ਇਥੇ ਦਾ ਪ੍ਰਬੰਧ ਉਹ ਕਹਿੰਦੇ ਜੀ ਲੰਗਰ ਜਾ ਕੇ ਦੇਖੋ ਮੁ슬ਮਾਨ ਵੀ ਲੰਗਰ ਸਜਾਉਂਦੇ ਵੀ ਆ ਤੇ ਵਰਤੌਂਦੇ ਵੀ ਆ ਹਿੰਦੂ ਭਾਈਚਾਰੇ ਵੀ ਉਹ ਲੰਗਰ ਵਰਤੌਂਦੇ ਵੀ ਆ ਤੇ ਲੰਗਰ ਸਜਾਉਂਦੇ ਵੀ ਆ ਸੋ ਨਰਾਲੀ ਪਰੰਪਰਾ ਜਿਹੜੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸ਼ੁਰੂਆਤ ਕੀਤੀ ਸੀ ਉਹਦਾ ਉੱਥੇ ਬੈਠ ਕੇ ਦੇਖਣ ਨੂੰ ਸਾਰਾ ਜਿਹੜਾ ਸੀ ਕਹਿਣੀ ਤੇ ਕਤਨੀ ਨੂੰ ਉਹ ਉੱਥੇ ਸੱਚ ਹੋਇਆ। ਸੋ ਇਹ 24 ਸਟੇਟਾਂ ਦੇ ਵਿੱਚੋਂ ਤਖਤ ਪਟਨਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ, ਹైదరాబాద్, ਬੰਬਈ, ਕੋਲਕਾਤਾ, ਮੱਧ ਪ੍ਰਦੇਸ਼, ਮਹਾਰਾਸ਼ਟਰ ਸਾਰਿਆਂ ਸਥਾਨਾਂ ਤੋਂ ਹੁੰਦਾ ਹੋਇਆ 29 ਤਰੀਕ ਸ਼ਾਮ ਨੂੰ ਨਾਨਕਿਆਣਾ ਸਾਹਿਬ ਗੁਰਦੁਆਰਾ ਸੰਗੂਰ ਪਹੁੰਚਿਆ ਸੀ ਤੇ ਪੜਾਦਰ ਪੜਾ ਸਾਰੇ ਪੰਜਾਬ ਦੇ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਉਧਰੋਂ ਪੌਲੀ ਸਾਹਿਬ ਗੋਇੰਦਵਾਲ ਫਡੂਰ ਸਾਹਿਬ ਇਹ ਸਾਰੇ ਪਾਸੇ ਉਧਰੋਂ ਨਗਰ ਕੀਰਤਨ ਪ੍ਰਭਵ ਹੋਇਆ ਇਹ ਪ੍ਰਕਰਮਾ ਕਰਦਾ ਅੱਜ ਰਾਤ ਕੱਲ ਗੁਰਦੁਆਰਾ ਦੂਖਨਵਾਰ ਜਿਹੜਾ ਪਵਿੱਤਰ ਗੁਰੂ ਤੇਗ ਬਹਾਦਰ ਪਾਸ਼ਾ ਦੀ ਪਵਿੱਤਰ ਧਰਤੀ ਚਾਰਨ ਚੋਪ ਧਰਤੀ ਬਹੁਤ ਪਵਿੱਤਰ ਧਰਤੀ ਇੱਥੇ ਹੁਣ ਅੰਮ੍ਰਿਤ ਵੇਲੇ ਅੱਜ ਅਰਦਾਸ ਕਰਕੇ ਇਹ ਨਗਰ ਕੀਰਤਨ ਅਗਲੀ ਮੰਝਲ ਵੱਲ ਵਧਿਆ ਸੋ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਤੇ ਦੂਸਰਾ ਨਗਰ ਕੀਰਤਨ ਮਟਨ ਤੋਂ ਜਿੱਥੋਂ ਪੁਕਾਰ ਕੀਤੀ ਪੰਡਤ ਕਿਰਪਾ RAM ਜੀ ਨੇ ਉਹ 15 ਤਰੀਕ ਨੂੰ ਆਰੰਭ ਕੀਤਾ ਸੀ ਸੱਚ ਕਰਕੇ ਜਾਣਿਓ ਜਿੱਡੀਆਂ-ਜਿੱਡੀਆਂ ਪਹਾੜ ਵੱਡੇ ਸੀ ਓਡੀ-ਓਡੀ ਸੰਗਤ ਵੱਡੀ ਹੋ ਜਾਂਦੀ ਸੀ ਤੇ ਜੰਮੂ ਆ ਕੇ ਰਾਤ ਦਾ ਰਹਿ ਆ ਸੀ ਜੰਮੂ ਤੋਂ ਫਿਰ ਬਾੜ ਸਾਹਿਬ ਸੀ ਬਾੜ ਸਾਹਿਬ ਤੋਂ ਟਾਂਡਾ ਸੀ ਟਾਂਡੇ ਤੋਂ ਆਨੰਦਪੁਰ ਸਾਹਿਬ ਤੇ ਰਾਤ ਨਗਰ ਕੀਰਤਨ ਖਲੋਇਆ ਹੀ ਨਹੀਂ ਸੰਗਤਾਂ ਦਾ ਏਡਾ ਵੱਡਾ ਖਾਸ ਸੀ ਸਵੇਰੇ 2:30 ਵਜੇ ਉਹ ਆਨੰਦਪੁਰ ਸਾਹਿਬ ਦੀ ਧਰਤੀ ਤੇ ਉਹ ਸੰਪੂਰਤਾ ਹੋਈ ਆ ਇਹ ਨਗਰ ਕੀਰਤਨ 23 ਤਰੀਕ ਨੂੰ ਪਵਿੱਤਰ ਸਤਿਗੁਰੂ ਜੀ ਦੇ ਉਸ ਹਸਤਾਨ ਸੀਸ ਗੰਜ ਵਿਖੇ ਉਥੇ ਪਹੁੰਚੂਗਾ ਉਥੇ ਸੰਪੂਰਤਾ ਹੋਊਗੀ ਸਮੁੱਚੇ ਸਿੱਖ ਪੰਥ ਨੂੰ ਤੇ ਸਮੁੱਚੀ ਲੋਕਾਈ ਨੂੰ ਬੇਨਤੀ ਕਰਦਾ ਕਿ 21 ਤਰੀਕ ਨੂੰ ਵਰਚ ਲਈ ਸਾਡੇ ਸਾਰੇ ਸਮਾਗਮ ਸ਼ੁਰੂ ਹੋ ਜਾਣੇ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਗ੍ਰਿਆਈ ਦੇਸ ਨੂੰ 21 ਤਰੀਕ ਨੂੰ ਖੰਡ ਪਾੜ ਆਰੰਭ ਹੋਣਗੇ 23 ਨੂੰ ਭੋਗਾਂ ਤੋਂ ਬਾਅਦ ਸਾਡੇ ਉਹ ਸਾਰੇ ਸਮਾਗਮ ਸ਼ੁਰੂ ਹੋ ਜਾਣਗੇ ਕਥਾ ਕੀਰਤਨ ਉਦੇ ਨਾਲ ਢਾਡੀ ਰਾਗੀ ਕਵੀਸ਼ਰ ਉਹ ਵੱਡੇ ਪੱਦਰ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣਗੇ 25 ਤਰੀਕ ਨੂੰ ਵੱਡਾ ਸਮਾਗਮ ਤੇ ਉਸ ਤੋਂ ਬਾਅਦ 26 27 28 29 ਉਹ ਲਗਾਤਾਰ ਮੁੱਥੇ ਸਮਾਗਮ ਜਾਰੀ ਰਹਿਣੇ ਤੇ ਇੱਕ ਨਗਰ ਕੀਰਤਨ 25 ਤਰੀਕ ਨੂੰ ਗੁਰਦੁਆਰਾ ਸੀਰ ਗਾਂਝੇ ਦਮੀ ਦਿੱਲੀ ਤੋਂ ਪ੍ਰਭ ਹੋਊਗਾ ਉਹਦੇ ਵਿੱਚ ਸਮੂਚੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੋਂ ਚਾਲੇ ਪਾਣਗੀਆਂ ਤੇ 29 ਤਰੀਕ ਨੂੰ 28 ਨੂੰ ਰਾਤ ਨੂੰ ਉਹ ਗੁਰਦੁਆਰਾ ਬਿਮਾਨਗੜ੍ਹ ਸਾਹਿਬ ਸ੍ਰੀ ਪਤਾਲਪੁਰ ਦੀ ਧਰਤੀ ਤੇ ਉਹਦਾ ਠਹਿਰਾਅ ਹੋਊਗਾ ਅਮਰਤ ਵੇਲੇ 29 ਤਰੀਕ ਉਹ ਆਪਣਾ ਮਹਾਨ ਨਗਰ ਕੀਰਤਨ ਇੱਥੋਂ ਚਾਲੇ ਪਾ ਕੇ ਸੀਸਗੰਜ ਗੁਰਦੁਆਰੇ ਜਿੱਥੇ ਸਤਗੋਆਂ ਦੇ ਸੀਸ ਦਾ ਸੰਸਕਾਰ ਹੋਇਆ ਉੱਥੇ ਪਹੁੰਚੂਗਾ ਸਮੂਹਿਆਂ ਨੂੰ ਬੇਨਤੀ ਕਰਨੀ ਚਾਹਨਾ ਕਿ 29 ਤਰੀਕ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਵੱਧ ਚੜ ਕੇ ਪਹੁੰਚੀਏ ਸਮਾਗਮ ਲਗਾਤਾਰ 7 ਦਿਨ ਦੇ ਆ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਤੋ 25 ਨੂੰ ਹੈ ਵੱਡਾ ਸਮਾਰੋਹ ਕਿਉਂਕਿ ਸਤਗੁਰਾਂ ਦੀ ਉਸ ਦਿਨ ਸ਼ਹਾਦਤ ਗੁਰਪੁਰਬ ਸ਼ਹੀਦ ਦੀ ਗੁਰਪੁਰਬ ਆ ਪਰ ਸਮਾਗਮ ਨਿਰੰਤਰ 29 ਤਰੀਕ ਤੱਕ ਚੱਲਣੇ ਆ ਸੋ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਕਿਹੜੀ ਚੁੰਬਕੀ ਸ਼ਕਤੀ ਸੀ ਉਹ ਅਸੀਂ ਚੁੰਬਕੀ ਸ਼ਕਤੀ ਗੁਰੂ ਦੇ ਸ਼ਬਦ ਦੀ ਤੇ ਗੁਰੂ ਦੇ ਸਾਨਮਖੋਣ ਦੀ ਜੇ ਆਰੇ ਨਾਲ ਵੀ ਆਰਾ ਕਰਕੇ ਦੁਫਾਕਣਾ ਹੋ ਗਿਆ ਤੇ ਜਿਨੀ ਨਾਮ ਤੇ ਆਇਆ ਗਏ ਮੁਸ਼ੱਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੋਟੀ ਨਾਲ ਇਹ ਜਿੰਨਾ ਚਿਰ ਸੰਪੂਰਣੇ ਹੋਏ ਉਹਨਾਂ ਚਿਰ ਪ੍ਰਾਣਾ ਦੀ ਹਉਤੀ ਨਹੀਂ ਹੋਈ ਰੂਹ ਚ ਲਪੇਟ ਕੇ ਦੇਗਾਂ ਦੇ ਵਿੱਚ ਅਵਾਲ ਕੇ ਉਹ ਸ਼ਕਤੀ ਗੁਰੂ ਪਾਤਸ਼ਾਹ ਤੇ ਗੁਰਸ਼ਬਦ ਦੀ ਸੀ ਸੋ ਆਓ ਸਾਰੇ ਯਤਨ ਕਰੀਏ ਪਵਿੱਤਰ ਗੁਰਬਾਣੀ ਨੂੰ ਗਾਇਨ ਵੀ ਕਰੀਏ ਅਮਰਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਗੁਰਬਾਣੀ ਨੂੰ ਗਿਆਨ ਰੂਪੀ ਆਪਣੇ ਅੰਦਰ ਵੀ ਧਾਰਨ ਕਰੀਏ ਆਪਣੇ ਜੀਵਨ ਨੂੰ ਗੁਰਬਾਣੀ ਅਨੁਸਾਰ ਗੁਰੂ ਆਸ਼ੇ ਅਨਸਾਰ ਗੁਰਮਤਿ ਆਸ਼ੇ ਅਨਸਾਰ ਜੀਵਨ ਦਾ ਯਤਨ ਕਰੀਏ ਇਹੋ ਹੀ ਗੁਰੂ ਕਾਲ ਕੀਦਰ ਪਾਤਸ਼ਾਹ ਨੇ ਪਵਿੱਤਰ ਨੰਦੇੜ ਦੀ ਧਰਤੀ ਤੋਂ ਸੰਦੇਸ਼ ਦਿੱਤਾ ਸੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਯੋਗ ਗ੍ਰੰਥ ਤੇ ਸਿੱਖਾਂ ਨੇ ਪੁੱਛਿਆ ਸਤਗੁਰ ਜੀ ਹੁਣ ਤੁਹਾਡੇ ਦਰਸ਼ਨ ਕਰਨੇ ਤੇ ਸਤਗੁਰਾਂ ਨੇ ਕਿਹਾ ਮੇਰੇ ਦਰਸ਼ਨ ਕਰਨੇ ਮੇਰੇ ਦਰਸ਼ਨ ਗੁਰੂ ਗ੍ਰੰਥ ਦੇ ਵਿੱਚੋਂ ਆਤਮਾ ਮੇਰੀ ਗੁਰੂ ਗ੍ਰੰਥ ਦੇ ਵਿੱਚ ਸਰੀਰ ਮੇਰਾ ਗੁਰੂ ਪੰਥ ਦੇ ਵਿੱਚ ਸੋ ਸਾਰੇ ਬਾਣੀ ਦੇ ਬਾਣੇ ਦੇ ਧਾਰਨੀ ਹੋਈਏ ਗੁਰੂ ਪਾਤਸ਼ਾਹ ਕਿਰਪਾ ਕਰਨ ਇਹ ਸਵਾਗਤ ਮਨਾਉਣੇ ਵੀ ਆ ਫਸਾਉਣੇ ਵੀ ਆ ਬਸਾਉਣਾ ਕੀ ਆ ਮਾਰੇ ਆਪਕੋਣ ਛੱਡ ਕੇ ਚੰਗੇ ਗੁਣ ਜਿਹੜੇ ਉਹ ਬਸਾਉਣੇ ਆ ਗੁਰਵਾਨੀ ਨੂੰ ਆਪਣੇ ਜੀਵਨ ਦਾ ਹੀ ਸੇਧ ਬਣਾਉਣਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡਾ ਦੇਖੋ ਸਰਕਾਰ ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਜਦੋਂ ਸਮਾਗਮ ਸ਼ੁਰੂ ਕੀਤੇ ਸੀ ਕਿ ਜੇ ਅਨੰਦਪੁਰ ਵਾਲ ਨੂੰ ਜਾਓਗੇ ਤੁਸੀਂ ਜਾ ਕੇ ਦੇਖ ਲਿਓ ਪੈਚਵਰਕ ਵੀ ਨਹੀਂ ਹੋ ਰਿਹਾ ਵੱਡੀ ਰੋਡ ਜਿਹੜੀ ਗੜ ਸ਼ੇਂਕਰ ਤੋਂ ਆਉਂਦੀ ਆ ਅਨੰਦਪੁਰ ਸਾਹਿਬ ਨੂੰ ਉਹ ਬਾਬਾ ਸਨਾਮ ਸਿੰਘ ਹੁਣੇ ਬਣਾ ਰਹੇ ਤੇ ਮੇਰੇ ਨਾਲ 2 ਮਹੀਨੇ ਚੋਂ ਸੰਪੂਰਨ ਵੀ ਹੋ ਜਾਊਗੀ ਕਾਰਜ ਸਰਕਾਰਾਂ ਦੇ ਹੁੰਦੇ ਆ ਡਿਵੈਲਪਮੈਂਟ ਦੇ ਕੰਮ ਜਾਂ ਕੋਈ ਸੰਦੀਪ ਕਾਲ ਵੱਡਾ ਕੋਈ ਕੇਂਦਰ ਸਥਾਪਿਤ ਕਰਨ ਜਿਹੜਾ ਇਸ ਗੱਲ ਦਾ ਹਮੇਸ਼ਾ ਬਾਸ ਤੇ ਸਾਡੇ ਲਈ ਚਾਨਣ ਮਨਾਰਾ ਹੋਵੇ ਕਿ 350 ਸਾਲਾ ਸ਼ਤਾਬਦੀ ਜਿਹੜੀ ਆ ਉਹ ਮਨਾਈ ਸੀ ਤੇ ਜਿਹੜੇ ਧਾਰਮਿਕ ਕਾਰਜ ਆ ਤੇ ਧਾਰਮਿਕ ਜਥੇਬੰਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬੋਤ ਜਥੇਬੰਦੀ ਆ ਤੁਸੀਂ ਦੇਖਦੇ ਆ ਲੱਖਾਂ ਪੁਰਾਣੀ ਨਤਮਸਤਕ ਹੋਣ ਆਉਦੇ ਆ ਕੱਲ ਮੈਂ ਆਪ ਸਾਰੀ ਦਿਹਾੜੀ ਉਸ ਮਹਾਨ ਨਗਰ ਕੀਰਤਨ ਦੇ ਵਿੱਚ ਰਿਹਾ ਮੜਨ ਵਾਲੇ ਦੇ ਵਿੱਚ ਤੇ ਲੋਕ ਪਾਲਕੀ ਤੁਰ ਨਹੀਂ ਸੀ ਦਿੰਦੇ ਇੰਨੀ ਲੋਕਾਂ ਦੇ ਵਿੱਚ ਆਸਤਾ ਤੇ ਲੋਕਾਂ ਦੇ ਵਿੱਚ ਸਤਿਕਾਰ ਆਦਬ ਗੁਰੂ ਤੇਗ ਬਹਾਦਰ ਪਾਤਸ਼ਾਹ ਪ੍ਰਤੀ ਸੋ ਸਰਕਾਰ ਆਪਣੇ ਕੰਮ ਕਰੇ ਚਲੋ ਹੁਣ ਤਾਂ ਕਿਉਂਕਿ ਲਾਗੇ ਆ ਗਿਆ ਕੰਮ ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਰਕਾਰ ਨੂੰ ਸਰਕਾਰ ਦੇ ਕੰਮ ਧਾਰਮਿਕ ਜਥੇਬੰਦੀਆਂ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮਾਉਂ ਜਾਵੇ ਬੰਦੀ ਇਹਨੂੰ ਆਪਣੇ ਕਾਰਜ ਧਰਮ ਦੇ ਜਿਹੜੇ ਆ ਕਿਉਂਕਿ ਕਈ ਵਾਰੀ ਮर्यादा ਮਾਦਾ ਲੰਘਣ ਹੋ ਜਾਂਦਾ ਪਹਿਲਾਂ ਜੰਮੂ ਹੋਇਆ ਵੇਦਾ ਕੱਲ ਪਾਰਸੋਂ 4 ਦਿਨ ਪਹਿਲੇ ਭਾਈ ਜੈਤਾ ਜੀ ਨੂੰ ਸਮਰਪਿਤ ਉਥੇ ਮਿਊਜ਼ੀਅਮ ਬਣਾਇਆ ਸਤਗੁਰਾਂ ਦੇ ਹੱਥੇ ਬਾਟਾ ਗੁਰੂ ਦਸਮ ਪਾਤਸ਼ਾਹ ਦੇ ਪੈਰਾਂ ਚ ਜੋੜਾ ਪਾਇਆ ਸੋ ਇਦਾਂ ਦੀਆਂ ਕਈ ਵਾਰੀ ਅੱਗਿਆਂਵਾਂ ਜਿਹੜੀਆਂ ਹੋ ਜਾਂਦੀਆਂ ਇਹ ਇਸੇ ਡਰ ਕੇ ਮੈਂ ਕਿਹਾ ਸੀ ਵੀ ਧਾਰਮਿਕ ਜਥੇਬੰਦੀਆਂ ਦੇ ਕਾਰ ਧਾਰਮਿਕ ਜਥੇਬੰਦੀਆਂ ਕਰਦੇ ਪਟਿਆਲਾ ਦੇ ਵਿੱਚ ਵੀ ਸਕੂਲ ਦਾ ਮਸਲਾ ਸਾਹਮਣੇ ਆਇਆ ਜਿੱਥੇ ਸ਼ਹੀਦੀ ਦੇ ਵਾਲੇ ਦੌਰਾਨ ਗੀਤਾ ਭੰਗਣਾ ਦੇਖੋ ਮੈਂ ਕਿਉਂਕਿ ਜਿਹੜੇ ਸਕੂਲ ਆ ਉਹਨਾਂ ਦਾ ਆਪਣਾ ਇੱਕ ਟਾਂਕ ਕਲਚਰ ਹੈ ਪਰ ਜਿਹੜੇ ਧਾਰਮਿਕ 350 ਸਾਲਾ ਮਨਾ ਰਹੇ ਨੇ ਨਰੋਲ ਧਾਰਮਿਕੇ ਚਾਹੀ ਕਿੱਦੇ ਭੰਗੜੇ ਕਿਸੇ ਹੋਰ ਜੂਸ ਫੈਸਟੀਵਲ ਅੰਦਰ ਪਾਇਆ ਜਾ ਸਕਦੇ ਆ ਪਰ ਜੇ 350 ਸਾਲਾ ਸਤਾਪਦੀ ਨੂੰ ਟਾਈਟਲ ਦੇ ਕੇ ਚਲਣਾ ਉਹ ਨਰੋਲ ਧਾਰਮਿਕ ਚਾਹੀਦੇ ਉਹਦੇ ਵਿੱਚ ਕੋਈ ਇਦਾਂ ਦਾ ਜਾਂ ਵੀ ਸੱਭਿਆਚਾਰਕ ਦੂਜਾ ਤੀਜਾ ਬਿਲਕੁਲ ਨਹੀਂ ਹੋਣਾ ਚਾਹੀਦਾ ਤੇ ਦੇਖੋ ਕਾਰਵਾਈ ਹਾਲੇ ਮੈਂ ਕਿਉਂਕਿ ਉਹਨੂੰ ਮਿਨਿਊਟਲੀ ਬਾਤ ਨਹੀਂ ਕੀਤਾ ਬਾਤ ਕਰਕੇ ਅਗਲੀ ਕਾਰਵਾਈ ਤੇ ਦੇਖਾਂਗੇ ਉਹਨਾਂ ਦੇ ਸਾਹਿਬ ਵਾਲੇ ਵੀ ਅੱਜ ਬਹੁਤ ਹੀ ਵੱਡਾ ਦਿਨ ਆ ਛਾੜੇ ਤੇ ਕੱਲ 350 ਸਾਲਾ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦਾ ਨਗ ਕੀ ਤਨ ਨਾਬਦ ਚੱਲਿਆ ਸੀ ਅੱਜ ਪਟਿਆਲਾ ਦੁਖਮਰ ਸਾਹਿਬ ਗੁਰਦੁਆਰ ਸਾਹਿਬ ਪਹੁੰਚੇ ਆ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੋਈਆਂ ਬਹੁਤ ਅੱਛਾ ਹੈ ਪ੍ਰਧਾਨ ਸਾਹਿਬ ਵੀ ਪਹੁੰਚੇ ਨੇ ਤੇ ਸਾਰੇ ਸਾਡੇ ਮੈਂਬਰ ਸ਼ੌਣ ਕਮੇਟੀ ਪਹੁੰਚੇ ਨੇ ਹਰ ਬੰਦਾ ਤਕਰੀਬ ਨੇ ਇੱਥੇ ਆਇਆ ਹੈ ਤੇ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਅ ਹੈ ਕੱਲ ਸਾਨੂੰ ਇਹ ਸੀ ਵੀ ਸਾਡੇ ਰਖੜੇ ਦੇ ਵਿੱਚ 12 ਵਜੇ ਪਹੁੰਚ ਜਾਣਗੇ ਪਰ 4 ਵਜੇ ਇਨਾਉ ਛਾਹ ਲੋਕਾਂ ਦੇ ਵਿੱਚ ਸੋ ਗੁਰੂ ਅਗੇ ਸੱਚੇ ਪਾਤਸ਼ਾਹਗੇ ਜਿੰਨਾ ਧੰਨਵਾਦ ਕਰੀਏ ਗੁਰੂ ਦਾ ਸੰਗਤ ਦਾ ਉਹਨਾਂ ਥੋੜਾ ਸੋ ਪ੍ਰਮਾਤਮਾ ਅਗੇ ਬਹਿਰ ਵਗੇ ਇਹੀ ਅਰਦਾਸ ਕਰਦੇ ਆ ਕਿ ਸਾਨੂੰ ਤਾਕਤ ਦੇਣ ਹਿੰਮਤ ਦੇਣ ਬਹੁਤ ਵੱਡੀ ਤਾਕਤ ਦੇ ਵਿੱਚ ਮੜਾਈਏ ਤੇ ਉਹੀ ਇਹੀ ਮੇਰੀ ਬੇਨਤੀ ਹੈ ਬਹੁਤ ਬਹੁਤ ਧੰਨਵਾਦ ਉਹ ਹੈ ਗੁਰ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਵੇਂ ਪਾਤਸ਼ਾਹ ਸਤਗੁਰੂ ਗੁਰਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਸਤਾਬਦੀ ਜੋ ਉਸ ਨੂੰ ਸਮਰਪਤ 3 ਮਹੀਨੇ ਪਹਿਲਾਂ ਗੁਰਦੁਆਰਾ ਧੋਗੜੀ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਤਾਮੀਦ ਸਾਹਿਬ ਦੇ ਯਤਨਾ ਸਦਕਾ ਗੁਰੂ ਗ੍ਰੰਥ ਸਾਹਿਬ ਮਹਾਰਾਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਉਥੋਂ ਆਰੰਭ ਹੋਇਆ ਸੀ ਦੇਸ਼ ਦੇ ਵੱਖ-ਵੱਖ ਕਿਸਿਆਂ ਚੋਂ ਹੁੰਦਾ ਹੋਇਆ ਕੱਲ ਰਾਤ ਨੂੰ ਇੱਥੇ ਪਹੁੰਚਿਆ ਸੀ ਗੁਰਦੁਆਰਾ ਦੂਖਨਵਰਨ ਸਾਹਿਬ ਔਰ ਅੱਜ ਇਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਤਾਮੀਲ ਸਾਹਿਬ ਉਹਨਾਂ ਨੇ ਇਥੋਂ ਨਗਰ ਕੀਰਤਨ ਨੂੰ ਰਵਾਨਾ ਕੀਤਾ ਜੋ ਵਕ ਵਕ ਰਾਜਪੁਰਾ ਦੂਸਰੇ ਸ਼ਹਿਰਾਂ ਤੋਂ ਹੁੰਦਾ ਹੋਇਆ ਕਿ ਗੁਰਦੁਆਰਾ ਅੰਮ੍ਰਿਤਸਰ ਜਾ ਕੇ ਰਾਤ ਦਾ ਜੋ ਵਿਸ਼ਰਾਮ ਹੈ ਉਥੇ ਕਰਨਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜੋ ਨਗਰ ਕੀਰਤਨ ਹੈ ਇਸ ਨੇ 23 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਜੋ ਹੈ ਉਥੇ ਇਸ ਦੀ ਸੰਪੂਰਤਾ ਹੋਣੀ ਹੈ ਔਰ ਜੋ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੇ ਸਾਰੇ ਵੱਖਰੇ ਵੱਖਰੇ ਥਾਵਾਂ ਤੇ ਅਸੀਂ ਦੇਖ ਰਹੇ ਹਾਂ ਪਟਿਆਲੇ ਦੇ ਵਿੱਚੋਂ ਲੰਗਣਾ ਅਗੇ ਬਾਹਦਰ ਕੜ ਕੌਲੀ ਕਸਬਾ ਹੋਣੀ ਪੋਸਟ ਹੋ ਕੇ ਰਾਏਪਰਾ ਬਨੂਰ ਸਾਰਾ ਬਹੁਤ ਵੱਡਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ ਔਰ ਮੈਂ ਖਾਜਦੇਸ ਨਗਰ ਕੀਰਤਨ ਰਾਹੀਂ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਕਰਾਂਗਾ ਕਿ ਜੋ ਸਿੱਖੀ ਤੋਂ ਦੂਰ ਜਾ ਰਹੇ ਨੇ ਪਤਤ ਹੋ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੂੰ ਸਤਿਗੁਰ ਨੇ ਸਿੱਖ ਪਰਿਵਾਰਾਂ ਦੇ ਵਿੱਚ ਜਨਮ ਦਿੱਤਾ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਓ ਉਹ ਇਸ ਨਗਰ ਕੀਰਤਨ ਨੂੰ ਸਮਰਪਿਤ ਹੋ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨ ਔਰ ਮੈਂ ਅੰਨੀਆ ਬੇਨਤੀਆਂ ਕਰਕੇ ਜਿੰਨੀ ਸੰਗਤ ਇੱਥੇ ਆਈ ਹੈ ਜਿਤੇ ਉਹਨਾਂ ਦਾ ਮੈਂ ਸਾਰਿਆਂ ਦਾ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦਾ ਸਾਡੇ ਸਾਬਕਾ ਪ੍ਰਧਾਨ ਪ੍ਰੋਫੈਸਰ ਕ੍ਰਿਪਾਲ ਸਿੰਘ ਜੀ ਬਡੂੰਗਰ ਸਾਹਿਬ ਦਾ ਔਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਜੋ ਇਸ ਹਲਕੇ ਨੂੰ ਹਮੇਸ਼ਾ ਇੱਥੇ ਆਪਣੀ ਜ਼ਿੰਮੇਵਾਰੀ ਲਗਾਉਂਦੇ ਨੇ ਸਾਡੇ ਵੀਰ ਰਾਜੂ ਖੰਨਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਕਿਉਂਕਿ ਉਹਨਾਂ ਨੇ ਹਰਥਾ ਜਿੱਥੇ ਵੀ ਹੋਵੇ ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਿਭਾਉਂਦੇ ਨੇ ਚਾਹ ਫਤੇਕੜ ਸਾਹਿਬ ਦੀ ਧਰਤੀ ਐ ਇੱਥੇ ਉਹ ਵੀ ਆਏ ਨੇ ਹੋਰ ਵੀ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਸਹਿਬਾਨ ਆਏ ਮੈਂਬਰ ਸਾਰੀਆਂ ਧਾਰਮਿਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚ ਆ ਨੇ ਸਭਾ ਸੁਸਾਇਟੀਆਂ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਐਡਵੋਕੇਟ ਪ੍ਰદાન ਹਰਜੀਤ ਸਿੰਘ ਜੀ ਤਾਮੀਲ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਇੱਥੇ ਦਰਸ਼ਨ ਦਿੱਤੇ ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਜੋ ਹੈ ਉਹ ਚੱਲ ਰਿਹਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਤਨਤਨ ਸ੍ਰੀ ਗੁਰਤੇਗਬਾਦਰ ਪਾਸ਼ਾ ਜੀ ਦੀ ਸਮਰਪਤ ਭਾਈ ਮਤੀ ਦਾਸ ਜੀ ਭਾਈ ਰਿਆਲਾ ਜੀ ਸਦੀ ਦਾਸ ਜੀ ਉਹਨਾਂ ਨੂੰ ਸਵਾਗਤ ਅਸਾਮ ਤੋਂ ਜੋ ਨਗਰ ਕੀਰਤਨ ਪਟਿਆਲੇ ਵਿਖੇ ਪਹੁੰਚਿਆ ਤਾਂ ਮੈਂ ਸਮਝਦਾ ਕਿ ਪਟਿਆਲੇ ਦੀ ਸੰਗਤਾਂ ਵੱਲੋਂ ਬਹੁਤ ਸਰਦਾਰ ਸਰਕਾਰ ਨਾਲ ਸ਼ਹਿਰ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਸੰਗਤ ਆਪ ਮਾਰੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਉਪਤਾਸਰ ਲੈ ਕੇ ਉਹਨਾਂ ਸੇਵ ਲੈ ਕੇ ਆਪਣੀ ਜੀਵਨ ਨੂੰ ਸਫਲ ਕਰ ਰਹੇ ਹਨ ਸਵਾਜੀਸ ਨਗਰ ਕੀਰਤਨ ਜੀ ਬਹੁਤ ਵੱਡੀਆਂ ਜਿਵੇਂ ਗੜੀ ਗੜੀ ਸਾਹਿਬ ਦੱਸ ਰਹੇ ਸੀ ਕਿ ਬਹੁਤ ਵੱਡੀਆਂ ਸ਼ਖਸੀਤਾਂ ਧਾਮੀ ਸਾਹਿਬ ਸਾਹ ਸਰਜੀਤ ਸਿੰਘ ਗੜੀ ਜੀ ਜੋ ਮੈਂਬਰ ਐਗਜ਼ੀਕਟਿਵ ਮੈਂਬਰ ਨੇ ਉਹ ਤੇ ਹੋਰ ਕੋਕ ਸਾਹਿਬ ਮੈਂਬਰ ਐਸਜੀਪੀਸੀ ਬਡੂਗਰ ਸਾਹਿਬ ਤੇ ਸਾਰੀਆਂ ਸ਼ਖਸੀਤਾਂ ਉਰੇ ਪਹੁੰਚੀਆਂ ਨੇ ਜਿੱਥੇ ਗੁਰੂਗੱ ਸਾਹਿਬ ਜੀ ਦੇ ਅਗਵਾਈ ਦੇ ਵਿੱਚ ਨਗਰ ਕੀਰਤਨ ਨਿਕਲੇ ਆ ਉੱਥੇ ਸਾਰੀਆਂ ਸ਼ਖਤਾਂ ਨੂੰ ਦੀਆਫ ਦੇ ਆ ਤੇ ਗੁਰੂ ਸਾਹਿਬ ਦੇ ਚਰਨਾਂ ਅਰਦਾਸ ਬੇਨਤੀ ਕਰਦੇ ਆ ਕਿ ਸਦਾ ਗੁਰੂ ਸਾਹਿਬ ਦੀ ਅਗਵਾਈ ਕਰਦੇ ਰਹਿਣ ਤੇ ਪੰਥ ਨੂੰ ਚੜ੍ਹਦੀ ਕਲਾ ਬਖਸ਼ੇ ਐਸੇ ਸ਼ਖਤਾਂ ਦਾ ਬਹੁਤ ਬਹੁਤ ਧੰਨਵਾਦ ਵੈਗੁਰ ਜੀ ਕ